ਜ਼ਿਲ੍ਹਾ ਜਲੰਧਰ ਅਧੀਨ ਆਉਂਦੇ ਪਿੰਡ ਲਖਨਪਾਲ ਵਿਖੇ ਖਰਾਬ ਪਏ ਬਿਜਲੀ ਦੇ ਟਰਾਂਸਫਾਰਮਰ ਨੂੰ ਬਦਲਣ ਲੱਗਿਆ ਬਿਜਲੀ ਵਿਭਾਗ ਵਿੱਚ ਠੇਕੇਦਾਰੀ ਤੇ ਕੰਮ ਕਰਨ ਵਾਲੇ ਇੱਕ ਕਰਮਚਾਰੀ ਦੀ ਕਰੰਟ ਲੱਗਣ ਨਾਲ ਮੌਤ ਹੋਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਲਖਵੀਰ ਚੁੰਬਰ ਪੁੱਤਰ ਰਾਮ ਲੁਭਾਇਆ ਵਾਸੀ ਚਾਹਲ ਕਲਾਂ ਜ਼ਿਲ੍ਹਾ ਨਵਾਂਸ਼ਹਿਰ ਵਜੋਂ ਹੋਈ ਹੈ। ਬਿਜਲੀ ਵਿਭਾਗ ਵਿੱਚ ਕੰਮ ਕਰਨ ਵਾਲੇ ਉਸ ਦੇ ਸਾਥੀ ਸੰਦੀਪ ਸਿੰਘ ਨੇ ਦੱਸਿਆ ਕਿ ਮ੍ਰਿਤਕ ਲਖਵੀਰ ਚੁੰਬਰ ਅਤੇ ਉਹ ਸਬ ਡਿਵੀਜ਼ਨ ਹਦੀਆਬਾਦ ਫਗਵਾੜਾ ਵਿਖੇ ਡਿਊਟੀ ਤੇ ਤੈਨਾਤ ਸਨ, ਤਾਂ ਪਿੰਡ ਲਖਨਪਾਲ ਵਿਖੇ ਟਰਾਂਸਫਾਰਮਰ ਬਦਲਦੇ ਸਮੇਂ ਲਖਵੀਰ ਚੁੰਬਰ ਨੂੰ ਕਰੰਟ ਲੱਗ ਗਿਆ, ਜਿਸ ਨੂੰ ਗਾਂਧੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ।
ਕੋਈ ਨਹੀਂ ਜੀ, ਇੱਕ ਟਰਾਂਸਫਾਰਮ ਮੰਨ ਲਓ ਖਰਾਬ ਕਰ ਰਿਹਾ ਸੀ ਕਈ ਦਿਨਾਂ ਤੋਂ, ਉਹ ਟਰਾਂਸਫਾਰਮ ਚੜਾਉਣ ਲਈ ਗਏ ਸੀ ਤੇ ਉਹਨੂੰ ਮੰਨ ਲਓ ਟਰਾਂਸਫਾਰਮ ਦਾ ਸੁੱਚ ਕੱਟ ਕੇ ਬੰਦਾ ਉੱਪਰ ਚੜਿਆ, ਪਤਾ ਨਹੀਂ ਕਿੱਦਾਂ ਕਰੰਟ ਆਇਆ ਕਿੱਦਾਂ ਨਹੀਂ।
ਤੇ ਪਿੱਛੋਂ ਬਿਜਲੀ ਬੰਦ ਨਹੀਂ ਸੀ?
ਪਿੱਛੋਂ ਬੰਦ ਸੀਗੀ ਜੀ।
ਹਾਂਜੀ।
ਬੰਦ।
ਇਹ ਕਿੰਨੇ ਕੁ ਵਜੇ ਹੋਇਆ ਜੀ ਟਰਾਂਸਫਾਰਮਰ?
6 ਵਜੇ ਜੀ।
ਚੇਂਜ ਕਿੰਨੇ ਕੁ ਵਜੇ ਕਰ ਰਹੇ ਸੀ?
6 ਵਜੇ।
6 ਵਜੇ। ਕਿਹੜੇ ਪਿੰਡ ਕਰ ਰਹੇ ਸੀ?
ਲਖਨਪਾਲ ਜੀ।
ਲਖਨਪਾਲ।
ਹਾਂਜੀ।
ਤੇ ਸਪਲਾਈ ਕਿੱਦਾਂ ਆ ਗਈ, ਕੁਝ ਪਤਾ ਨਹੀਂ ਚੱਲਿਆ?
ਪਤਾ ਨਹੀਂ ਜੀ, ਕੁਛ ਨਹੀਂ ਪਤਾ ਲੱਗਾ। ਮੈਂ ਵੀ ਉੱਪਰ ਚੜਨ ਲੱਗਾ ਸੀ ਬਸ ਜਸਟ।
ਕੀ ਨਾਮ ਹੈ ਜਿਹਨਾਂ ਦੀ ਡੈਥ ਹੋਈ ਹੈ ਜੀ?
ਲਖਵੀਰ ਜੀ।
ਲਖਵੀਰ।
ਲਖਵੀਰ ਚੁੰਬਰ।
ਕਿੱਥੇ ਦੇ ਰਹਿਣ ਵਾਲੇ ਆ?
ਪਤਾ ਨਹੀਂ ਜੀ।
ਚਾਰ ਪਿੰਡ ਚਾਹਲ ਕਲਾਂ।
ਚਾਹਲ ਕਲਾਂ।
ਤੇ ਪਹਿਲੋਂ ਕਿੱਥੇ ਲੈ ਕੇ ਆਏ, ਹਸਪੀਟਲ ਕਿਹੜੇ ਲੈ ਕੇ ਆਏ?
ਗਾਂਧੀ ਹਸਪਤਾਲ।
ਤੇ ਫਿਰ
ਉਸ ਤੋਂ ਬਾਅਦ ਇੱਥੇ ਹੀ।
ਉੱਥੇ ਡੈਥ ਹੋ ਗਈ ਸੀ ਇਹਨਾਂ ਦੀ?
ਹਾਂਜੀ, ਉੱਥੇ ਹੀ ਹੋ ਗਈ।
ਇਸ ਦੌਰਾਨ ਮ੍ਰਿਤਕ ਨੌਜਵਾਨ ਲਖਵੀਰ ਚੁੰਬਰ ਦੇ ਪਰਿਵਾਰਕ ਮੈਂਬਰ ਅਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਫੋਨ ਤੇ ਸੂਚਨਾ ਮਿਲੀ ਸੀ ਕਿ ਲਖਵੀਰ ਚੁੰਬਰ ਨੂੰ ਕੰਮ ਕਰਦੇ ਸਮੇਂ ਕਰੰਟ ਲੱਗ ਗਿਆ ਹੈ ਤੇ ਜਦੋਂ ਉਹ ਫਗਵਾੜਾ ਆਏ ਤਾਂ ਉਸ ਦੀ ਮੌਤ ਹੋ ਚੁੱਕੀ ਸੀ। ਉਹਨਾਂ ਦੱਸਿਆ ਕਿ ਲਖਵੀਰ ਚੁੰਬਰ ਦਾ ਪਰਿਵਾਰ ਬੇਹੱਦ ਹੀ ਗਰੀਬ ਹੈ ਤੇ ਉਸ ਦਾ ਇੱਕ ਭਰਾ ਹਾਰਟ ਦਾ ਮਰੀਜ਼ ਹੈ। ਉਹਨਾਂ ਸਰਕਾਰ ਪਾਸੋਂ ਮੰਗ ਕੀਤੀ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ।
ਮਾਮਲਾ ਮੁੰਡਾ ਇੱਧਰ ਕੰਮ ਕਰਦਾ ਸੀਗਾ, ਬਸ ਉਹਦੇ ਕਰੰਟ ਲੱਗ ਗਿਆ। ਸਾਨੂੰ ਤਾਂ ਬਾਅਦ 'ਚ ਇੱਥੇ ਹਸਪੀਟਲ ਆਏ ਤੇ ਪਤਾ ਚੱਲਿਆ ਵੀ ਕਿ ਆ ਆਣਾ ਵਰਤ ਗਿਆ। ਗਰੀਬ ਪਰਿਵਾਰ ਆ, ਜਿੱਦਾਂ ਵੀ ਹੋ ਸਕੇ, ਜਿੰਨੀ ਵੀ ਹੈਲਪ ਹੋ ਸਕੇ ਗਰੀਬ ਪਰਿਵਾਰ ਦੀ ਕਰਨੀ ਹੈ, ਇਹਦੇ ਨਾਲ ਖੜਨਾ ਚਾਹੀਦਾ ਸਾਰਿਆਂ ਨੂੰ। ਹਾਂਜੀ।
ਕੀ ਨਾਮ ਵਗੈਰਾ ਕੀ ਹੈ ਜੀ ਜਿਹਨੂੰ ਕਰੰਟ ਲੱਗਾ?
ਨਾਮ ਲਖਵੀਰ ਚੁੰਬਰ ਆ ਜੀ।
ਹਾਂਜੀ।
ਚਾਹਲ ਕਲਾਂ ਦਾ ਵਾਸੀ ਆ ਜੀ, ਮੇਰਾ ਚਾਚਾ ਹੀ ਲੱਗਦਾ ਆ।
ਹਾਂਜੀ।
ਤੇ ਸਾਨੂੰ ਤਾਂ ਜੀ ਫੋਨ ਆਇਆ ਸੀਗਾ ਕਿ ਇੱਦਾਂ ਦਾ ਕਰਕੇ ਕਰੰਟ ਲੱਗਾ ਹੈ ਕਿ ਤੁਸੀਂ ਗਾਂਧੀ ਹਸਪੀਟਲ ਆ ਜਾਓ। ਜਦੋਂ ਅਸੀਂ ਪਹੁੰਚੇ ਤਾਂ ਸਾਨੂੰ ਇੱਥੇ ਪਹੁੰਚ ਕੇ ਪਤਾ ਲੱਗਾ ਕਿ ਇੱਦਾਂ ਦਾ ਕਰਕੇ ਖਤਮ ਹੋ ਗਿਆ ਆ। ਤਾਂ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੱਧ ਤੋਂ ਵੱਧ ਪਰਿਵਾਰ ਦੀ ਹੈਲਪ ਕੀਤੀ ਜਾਵੇ ਜੀ। ਗਰੀਬ ਪਰਿਵਾਰ ਆ, ਭਰਾ ਹਾਰਟ ਦਾ ਮਰੀਜ਼ ਆ ਤੇ ਫੈਮਿਲੀ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਆ ਜੀ। ਤਾਂ ਕਰਕੇ ਅਸੀਂ ਪ੍ਰਸ਼ਾਸਨ ਤੋਂ ਇਹੀ ਕਹਿੰਦੇ ਆ ਕਿ ਜਿੰਨੀ ਹੋ ਸਕੇ ਵੱਧ ਤੋਂ ਵੱਧ ਮੰਗ ਕਰੋ।
ਤੇ ਕੀ ਸਪਲਾਈ ਵਗੈਰਾ ਪਿੱਛੋਂ ਬੰਦ ਨਹੀਂ ਸੀ ਸਰ?
ਇਹ ਨਾਲ ਮੁੰਡਾ ਜਿਹੜਾ ਸੀਗਾ ਉਹ ਤਾਂ ਸਾਨੂੰ ਇਹੀ ਕਹਿ ਰਿਹਾ ਕਿ ਪਿੱਛੋਂ ਸਪਲਾਈ ਬੰਦ ਸੀਗੀ ਜੀ। ਤੇ ਬਾਕੀ ਜਦੋਂ ਇਹ ਕਹਿੰਦੇ ਵੀ ਉਹ ਉੱਪਰ ਚੜ੍ਹ ਚੁੱਕਿਆ ਸੀਗਾ ਤੇ ਜਦੋਂ ਇਹ ਚੜ੍ਹਨ ਲੱਗਾ ਤਾਂ ਕਰੰਟ ਲੱਗ ਕੇ ਜੀ ਇਦਾਂ ਹੋ ਗਿਆ ਜੀ।
ਇਹ ਕਿੰਨੇ ਕੁ ਵਜੇ ਹਾਦਸਾ ਹੋਇਆ ਸਰ?
ਸਾਨੂੰ ਸਰ ਫੋਨ ਹੀ ਆਇਆ ਜੀ 7 ਕੁ ਵਜੇ ਦੇ ਕਰੀਬ।
6 ਵਜੇ ਦੇ ਕਰੀਬ, 6:15 ਵਜੇ ਦੇ ਪਤਾ ਲੱਗਾ।
ਜੀ, ਇਹ ਮੁੰਡਾ ਹਦੀਆਬਾਦ ਡਿਵੀਜ਼ਨ ਦੇ ਵਿੱਚ ਕੰਮ ਕਰਦਾ ਸੀ, ਸਬ ਡਿਵੀਜ਼ਨ ਦੇ ਵਿੱਚ। ਇਹਨੇ ਦੇ ਨਾ ਥੋੜ੍ਹੇ ਦਿਨਾਂ ਤੋਂ ਲਖਨਪਾਲ ਦੇ ਵਿੱਚ ਇੱਕ ਫੀਡਰ ਆ 24 ਘੰਟੇ, ਜਿੱਥੇ ਥੋੜ੍ਹੀ ਜਿਹੀ ਟਰਾਂਸਫਾਰਮਰ ਦੀ ਇੱਕ ਪ੍ਰੋਬਲਮ ਆਉਂਦੀ ਸੀ। ਉਹ ਬੰਦਿਆਂ ਨੂੰ ਅੱਜ ਪ੍ਰੋਬਲਮ ਹੱਲ ਕਰਨ ਲਈ ਨਵਾਂ ਟਰਾਂਸਫਾਰਮਰ ਰੱਖਣ ਗਏ ਸੀ। ਉੱਥੇ ਕੰਮ ਕਰਦੇ ਦੌਰਾਨ ਇਹਦਾ ਹਾਦਸਾ ਹੋ ਗਿਆ, ਜਿਨ੍ਹਾਂ ਨੂੰ ਜਦੋਂ ਇੱਥੋਂ ਜਿੱਥੇ ਹਾਦਸਾ ਹੋਇਆ ਲਖਨਪਾਲ, ਉੱਥੋਂ ਜਦੋਂ ਗਾਂਧੀ ਹਸਪੀਟਲ ਲੈ ਗਏ, ਉੱਥੇ ਉਹਨੂੰ ਮੌਤ ਕਰਾਰ ਦਿੱਤੀ ਗਈ ਵੀ ਇਹ ਬੰਦੇ ਦੀ ਡੈਥ ਹੋ ਚੁੱਕੀ।
ਕੀ ਨਾਂ ਜੀ ਇਹਨਾਂ ਦਾ?
ਇਹਨਾਂ ਦਾ ਨਾਮ ਜੀ ਲਖਵੀਰ ਚੁੰਬਰ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਪਿੰਡ ਚਾਹਲ ਕਲਾਂ ਜੀ।
ਅਤੇ ਕਿੰਨੇ ਭੈਣ ਭਾਈ ਆ, ਕੁਛ ਪਤਾ?
ਜੀ ਸਰ ਜੀ, ਇਹ ਦੋ ਭਰਾ ਹੈ ਜੀ, ਮਾਂ ਪਿਓ ਜੀ।
ਹਾਂਜੀ।
ਉਕਤ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਪਹੁੰਚਾ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਉਧਰ ਸਿਵਲ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਹਸਪਤਾਲ ਵਿਖੇ ਲਖਵੀਰ ਚੁੰਬਰ ਨਾਮਕ ਨੌਜਵਾਨ ਨੂੰ ਲਿਆਂਦਾ ਗਿਆ ਸੀ, ਜਿਸ ਦੀ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਤੇ ਉਹਨਾਂ ਵੱਲੋਂ ਲਾਸ਼ ਨੂੰ ਮੁਰਦਾ ਘਰ ਵਿਖੇ ਪੋਸਟਮਾਰਟਮ ਲਈ ਰਖਵਾ ਦਿੱਤਾ ਗਿਆ ਹੈ।
ਸਾਡੇ ਕੋਲ ਨਾ ਅੱਜ 10 ਵਜੇ ਦੇ ਕਰੀਬ ਲਖਵੀਰ ਚੁੰਬਰ ਸਨ of Ram Lubhaya, ਜੋ ਕਿ ਰਹਿਣ ਵਾਲੇ ਹਨ ਚਾਹਲ ਕਲਾਂ, ਸ਼ਹੀਦ ਭਗਤ ਸਿੰਘ ਨਗਰ ਦੇ ਰਹਿਣ ਵਾਲੇ ਨੇ, ਸਾਡੇ ਕੋਲ ਬਰੋਡ ਡੈਡ ਬੋਡੀ ਲੈ ਕੇ ਆਏ ਆ ਕਰੀਬ 10 ਵਜੇ, ਜੋ ਕਿ ਦੱਸਿਆ ਜਾਂਦਾ ਹੈ ਕਿ ਇਹਨਾਂ ਨੂੰ ਇਲੈਕਟ੍ਰਿਕ ਸ਼ੌਕ ਦੇ ਨਾਲ ਡੈਥ ਹੋਈ ਹੈ ਇਹਨਾਂ ਦੀ। ਸਾਡੇ ਕੋਲ ਡੈੱਡ ਬੋਡੀ ਲੈ ਕੇ ਆਏ, ਅਸੀਂ ਉਹਨਾਂ ਨੂੰ ਮੋਰਚਰੀ ਵਿੱਚ ਸ਼ਿਫਟ ਕਰਵਾ ਦਿੱਤਾ ਤੇ ਅੱਗੇ ਪੁਲਿਸ ਦੀ ਕਾਰਵਾਈ ਆਪਾਂ ਇਨਫੋਰਮੇਸ਼ਨ ਭੇਜ ਦਿੱਤੀ ਹੈ।